ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਤਿੰਨ ਅਹਿਮ ਮੁੱਦਿਆਂ ਉੱਤੇ ਤੁਹਾਡੇ ਨਾਲ ਗੱਲ ਕਰਾਂਗੇ। ਇਹਨਾਂ ਵਿੱਚੋਂ ਪਹਿਲਾ ਅਤੇ ਵੱਡਾ ਮੁੱਦਾ ਪੰਜਾਬ ਵਿੱਚ ਨਿਹੰਗਾਂ ਦੇ ਭੇਸ ਵਿੱਚ ਚੱਲ ਰਹੇ ਜਬਰਨ ਵਸੂਲੀ ਅਤੇ ਜ਼ਮੀਨਾਂ ਉੱਤੇ ਨਾਜਾਇਜ਼ ਕਬਜ਼ਿਆਂ ਨਾਲ ਜੁੜਿਆ ਹੋਇਆ ਹੈ। ਨਿਹੰਗ ਸਿੰਘਾਂ ਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਮਾਣ ਹਾਸਲ ਹੈ, ਪਰ ਕੁਝ ਲੋਕ ਨਿਹੰਗਾਂ ਦੇ ਬਾਣੇ ਵਿੱਚ ਆਹ ਜਿਹੜਾ ਜਬਰਨ ਵਸੂਲੀ ਅਤੇ ਕਬਜ਼ਿਆਂ ਦਾ ਧੰਦਾ ਚਲਾ ਰਹੇ ਨੇ, ਇਹਨਾਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਵੀ ਬਦਨਾਮ ਕਰਨ ਦਾ ਕੰਮ ਕੀਤਾ ਹੈ। ਮੋਗੇ ਵਿੱਚ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ। police ਨੇ ਇਸ ਮਾਮਲੇ ਵਿੱਚ ਤਿੰਨ nihang ਵੀ ਗ੍ਰਿਫਤਾਰ ਕੀਤੇ ਨੇ। ਦੂਜਾ ਮਾਮਲਾ ludhiana ਜ਼ਿਲ੍ਹੇ ਦੇ ਕਰੀਬ 40 ਪਿੰਡਾਂ ਦੀ 24,311 ਏਕੜ ਜ਼ਮੀਨ ਨਾਲ ਜੁੜਿਆ ਹੋਇਆ ਹੈ। ਇਹ 40 ਦੇ ਕਰੀਬ ਪਿੰਡਾਂ ਦੀ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੀ bhagwant mann ਸਰਕਾਰ urban estate ਦੀ ਨੀਤੀ ਤਹਿਤ ਅਕਵਾਇਰ ਕਰਨ ਜਾ ਰਹੀ ਹੈ। glada ਨੇ ਇਸ ਯੋਜਨਾ ਵਿੱਚ ਕਿਹੜੇ-ਕਿਹੜੇ ਹਲਕੇ ਦੇ ਪਿੰਡ ਸ਼ਾਮਲ ਕੀਤੇ ਨੇ, ਇਸ ਨੂੰ ਲੈ ਕੇ ਰੌਲਾ ਕਿਉਂ ਪਿਆ ਹੈ? ਖੁਦ ਪੰਜਾਬ ਦੇ ਵੱਡੇ ਕਲੋਨਾਈਜ਼ਰਾਂ ਵਿੱਚ ਸ਼ੁਮਾਰ ਹਲਕਾ dakha ਦੇ ਵਿਧਾਇਕ manpreet ਸਿੰਘ ayali ਨੇ ਵੀ ਇਸ ਯੋਜਨਾ ਦਾ ਵਿਰੋਧ ਕਿਉਂ ਕੀਤਾ ਹੈ? ਉਹਨਾਂ ਕਿਹਾ ਕਿ ਹਰ ਹਾਲਤ ਵਿੱਚ ਉਹ ਕਿਸਾਨਾਂ ਨਾਲ ਖੜਨਗੇ ਅਤੇ ਇਸ ਮੁੱਦੇ ਉੱਤੇ ਸੰਘਰਸ਼ ਵਿੱਚ ਕਿਸਾਨਾਂ ਦਾ ਸਾਥ ਦੇਣਗੇ। ਸ਼੍ਰੋਮਣੀ akali dal ਦੇ ਪ੍ਰਧਾਨ sukhbir ਸਿੰਘ badal ਨੇ ਵੀ ਇਸ ਯੋਜਨਾ ਦਾ ਵਿਰੋਧ ਕੀਤਾ ਹੈ। ਬਾਕੀ ਪ੍ਰਭਾਵਿਤ ਹੋਣ ਜਾ ਰਹੇ ਪਿੰਡਾਂ ਵਿੱਚੋਂ ਕਿੱਥੇ ਲਾਮਬੰਦੀ ਸ਼ੁਰੂ ਹੋਈ ਹੈ, ਇਹ ਸਭ ਇਸ ਵੀਡੀਓ ਵਿੱਚ ਦਿਖਾਵਾਂਗੇ। ਤੀਜੀ ਖਬਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨਾਲ ਜੁੜੀ ਹੋਈ ਹੈ। ਪਹਿਲਾਂ ਵੀ ਸੁਰਖੀਆਂ ਅਤੇ ਵਿਵਾਦਾਂ ਵਿੱਚ ਰਹਿਣ ਵਾਲੇ ਇਸ ਕੈਬਨਿਟ ਮੰਤਰੀ ਦੇ ਕਿਉਂ ਪੁਤਲੇ ਫੂਕੇ ਜਾ ਰਹੇ ਨੇ? ਕਿਉਂ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਰੇਤੇ ਦੀ ਨਾਜਾਇਜ਼ ਮਾਈਨਿੰਗ ਨਾਲ ਉਹਨਾਂ ਨੂੰ ਜੋੜ ਕੇ ਚੈਲੰਜ ਕਰ ਰਹੀਆਂ ਨੇ? ਸਭ ਤੋਂ ਪਹਿਲਾਂ ਗੱਲ ਸਭ ਤੋਂ ਵੱਡੇ ਮੁੱਦੇ ਜਾਅਲੀ ਨਿਹੰਗ ਸਿੰਘਾਂ ਦੀ ਕਰਨੀ ਬਣਦੀ ਹੈ। ਪੰਜਾਬ ਅੰਦਰ ਪਿਛਲੇ ਕੁਝ ਸਮੇਂ ਤੋਂ ਇੱਕ ਨਵਾਂ ਵਰਤਾਰਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿਤੇ ਕੋਈ ਝਗੜਾ ਜਾਂ ਜ਼ਮੀਨੀ ਵਿਵਾਦ ਹੁੰਦਾ ਹੈ, ਜਿੱਥੇ ਕੋਈ ਨਾਜਾਇਜ਼ ਕੰਮ ਧੰਦਾ ਚੱਲ ਰਿਹਾ ਹੁੰਦਾ ਹੈ ਜਾਂ ਕੋਈ ਧੱਕਾ ਹੋ ਰਿਹਾ ਹੁੰਦਾ ਹੈ, ਉੱਥੇ nihang singh ਪਹੁੰਚ ਜਾਂਦੇ ਨੇ। ਜ਼ਮੀਨਾਂ ਉੱਤੇ ਕਬਜ਼ਿਆਂ ਵਿੱਚ ਤਾਂ ਇਹ nihang singh ਮੋਹਰੀ ਭੂਮਿਕਾ ਵਿੱਚ ਨਜ਼ਰ ਆਉਣ ਲੱਗੇ ਨੇ। ਕਈ ਲੋਕ ਵੱਡੀ ਪੱਧਰ ਉੱਤੇ ਇਹਨਾਂ ਦੀਆਂ ਅਜਿਹੇ ਕੰਮਾਂ ਵਿੱਚ ਸੇਵਾਵਾਂ ਲੈ ਰਹੇ ਨੇ। ਇਸ ਨਾਲ ਅਸਲ nihang singh ਬਦਨਾਮ ਹੋ ਰਹੇ ਨੇ, ਜਿਸ ਕਰਕੇ nihang singh ਜਥੇਬੰਦੀਆਂ ਤੇ ਉਹਨਾਂ ਦੇ ਮੁਖੀਆਂ ਨੂੰ ਇਸ ਪਾਸੇ ਫੌਰੀ ਧਿਆਨ ਦੇਣ ਦੀ ਲੋੜ ਹੈ। ਇਹ ਕੁਝ ਜਾਅਲੀ nihang ਅਜਿਹੇ ਕਾਰੇ ਕਰਕੇ ਅਸਲ ਨਿਹੰਗ ਸਿੰਘਾਂ ਦੀ ਬਦਨਾਮੀ ਦਾ ਕਾਰਨ ਬਣ ਰਹੇ ਨੇ। ਜ਼ਮੀਨਾਂ ਉੱਤੇ ਕਬਜ਼ਿਆਂ ਵਾਲੇ ਭੂ ਮਾਫੀਆ ਨੇ ਤਾਂ ਆਪਣੇ ਕੁਝ ਬੰਦਿਆਂ ਨੂੰ ਹੀ nihang ਬਾਣੇ ਤਿਆਰ ਕਰਵਾ ਕੇ ਦਿੱਤੇ ਹੋਏ ਨੇ, ਜੋ ਮੌਕੇ ਉੱਤੇ ਨਿਹੰਗਾਂ ਦੇ ਰੂਪ ਵਿੱਚ ਪੁੱਜ ਜਾਂਦੇ ਨੇ। ਪੰਜਾਬ ਦੇ ਲਗਭਗ ਹਰੇਕ ਸ਼ਹਿਰ ਵਿੱਚ ਪਿਛਲੇ ਕੁਝ ਸਾਲਾਂ ਅੰਦਰ ਵੱਡੀ ਗਿਣਤੀ ਵਿੱਚ ਹੋਟਲ ਖੁੱਲ੍ਹੇ ਨੇ। ਸਭ ਨੂੰ ਪਤਾ ਹੈ ਕਿ ਇਹਨਾਂ ਹੋਟਲਾਂ ਵਿੱਚ ਕੋਈ ਟੂਰਿਸਟ ਨਹੀਂ ਆਉਂਦੇ। ਕੁਝ ਹੋਟਲ ਤਾਂ ਬਦਨਾਮ ਹੀ ਪੁੱਠੇ ਕੰਮਾਂ ਕਰਕੇ ਨੇ। ਅਜਿਹਾ ਹੀ ਮਾਮਲਾ ਮੋਗੇ ਵਿੱਚ ਸਾਹਮਣੇ ਆਇਆ। ਇੱਕ ਹੋਟਲ ਮਾਲਕ ਤੋਂ ਇਸ ਆੜ ਵਿੱਚ nihang singh ਜਬਰਨ ਵਸੂਲੀ ਕਰਨ ਪੁੱਜ ਗਏ। nihang ਬਾਣੇ ਵਿੱਚ ਆਏ ਇਹਨਾਂ ਤਿੰਨ ਨੌਜਵਾਨਾਂ ਦੀ police ਨਾਲ ਤਿੱਖੀ ਝੜਪ ਵੀ ਹੋਈ। ਬਾਅਦ ਵਿੱਚ police ਨੇ ਹੋਟਲ ਮਾਲਕ ਤੋਂ ਵਸੂਲੀ ਮੰਗਣ ਦੇ ਦੋਸ਼ ਹੇਠ ਕੇਸ ਦਰਜ ਕਰਕੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ।
ਮੋਗੇ ਦੇ ਕੋਟਕਪੂਰਾ ਬਾਈਪਾਸ ਉੱਤੇ ਇੱਕ ਹੋਟਲ ਦੇ ਬਾਹਰ nihang ਬਾਣੇ ਵਿੱਚ ਆਏ ਇਹਨਾਂ ਤਿੰਨ ਨੌਜਵਾਨਾਂ ਦੀ police ਮੁਲਾਜ਼ਮਾਂ ਨਾਲ ਤਿੱਖੀ ਝੜਪ ਵੀ ਹੋ ਗਈ, ਜਿਸ ਦੀ ਵੀਡੀਓ ਵਾਇਰਲ ਹੋਈ ਹੈ। ਇਸ ਵਿੱਚ police ਅਤੇ ਆਹ nihang ਗੁੱਥਮ ਗੁੱਥਾ ਹੁੰਦੇ ਨਜ਼ਰ ਆਉਂਦੇ ਨੇ। Moga ਸਿਟੀ police ਦਾ ਦਾਅਵਾ ਹੈ ਕਿ ਮੁਲਜ਼ਮ ਹੋਟਲ ਮਾਲਕ ਤੋਂ ਵਸੂਲੀ ਲਈ ਦਬਾਅ ਬਣਾ ਰਹੇ ਸਨ। ਡੀਐਸਪੀ ਸਿਟੀ ਰਵਿੰਦਰ ਸਿੰਘ ਅਤੇ ਥਾਣਾ ਮੁਖੀ ਇੰਸਪੈਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਮੁਲਜ਼ਮਾਂ ਦੀ ਪਛਾਣ ਜਲਾਲਾਬਾਦ ਪੂਰਬੀ ਦੇ ਜਗਰਾਜ ਸਿੰਘ, ਕੋਠੇ ਸ਼ੇਰਜੰਗ ਜਗਰਾਉਂ ਦੇ ਸ਼ੇਰ ਸਿੰਘ ਉਰਫ ਮਨਮੋਹਨ ਸਿੰਘ, ਸਿੱਧਵਾਂ ਬੇਟ ਥਾਣੇ ਦੇ ਪਿੰਡ ਸਫੀਪੁਰਾ ਦੇ ਕੁਲਵਿੰਦਰ ਸਿੰਘ ਵਜੋਂ ਹੋਈ ਹੈ। ਦੇਖੋ police ਅਧਿਕਾਰੀ ਹੋਰ ਕੀ ਜਾਣਕਾਰੀ ਦੇ ਰਹੇ ਨੇ ਅਤੇ ਰਿਵਾਲਵਰ ਖੋਹਣ ਵਾਲੀ ਕਿਹੜੀ ਗੱਲ ਦੱਸ ਰਹੇ ਨੇ।
ਜਿਹੜੀ ਇਹ ਕੱਲ ਵਾਰਦਾਤ ਹੋਈ ਆ, ਉੱਥੇ ਮੌਕੇ ਤੇ ਪਹੁੰਚੇ ਆ। ਇੱਕ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹ ਇਹਨਾਂ ਨੇ ਕੱਢਿਆ ਤੇ nihang singh ਉੱਥੇ ਆ ਕੇ ਜਬਰੀ ਵਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ, ਤੇ ਉਹਦੇ ਵਿੱਚ ਇਹ ਕਾਰਵਾਈ ਕਰਦਿਆਂ police ਨੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਟਲ ਖੋਹਿਆ ਸੀਗਾ, ਉਹ ਰਿਕਵਰ ਕੀਤਾ ਗਿਆ। ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਪੁੱਛਗਿੱਛ ਕਰਕੇ ਅਸੀਂ ਜਿਹੜੀ ਆ ਇਹਦੇ ਬਾਰੇ ਤਫਤੀਸ਼ ਕਰ ਰਹੇ ਹਾਂ, ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ, ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ। ਇਹ ਜਿਹੜੇ ਆ ਇਹ ਕਹਿੰਦਾ ਇਹ ਚੀਜ਼ਾਂ ਤੇ ਜਿਹੜੀ ਇਹ nihang singh ਆ, ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਆ ਇਹ, ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ, ਮੁੰਡੇ ਆਉਂਦੇ ਆ, ਤੇ ਉਹਦੇ ਸੰਬੰਧ 'ਚ ਇਹ ਉੱਥੇ ਲੜਾਈ ਝਗੜਾ ਹੋਇਆ। ਪਰ ਜਦੋਂ ਬਾਅਦ 'ਚ ਚੈੱਕ ਕੀਤਾ, ਉੱਥੇ ਕੋਈ ਮਿਲਿਆ ਨਹੀਂਗਾ, ਪਰ ਫਿਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦਾ ਹੋਟਲਾਂ ਤੇ ਵੀ। ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
Ludhiana ਜ਼ਿਲ੍ਹੇ ਵਿੱਚ ਸਰਕਾਰ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ। ਇਹ ਮਸਲਾ ਹਜ਼ਾਰਾਂ ਲੋਕਾਂ ਦੇ ਭਵਿੱਖ, ਉਹਨਾਂ ਦੀ ਰੋਜ਼ੀ ਰੋਟੀ ਨਾਲ ਜੁੜਿਆ ਹੋਇਆ ਹੈ। ਸਰਕਾਰ ਨੇ ludhiana ਜ਼ਿਲ੍ਹੇ ਵਿੱਚ urban estate ਯੋਜਨਾ ਉਲੀਕੀ ਹੈ। ਇਸ ਤਹਿਤ ਕਰੀਬ 40 ਪਿੰਡਾਂ ਦੀ 24,000 ਏਕੜ ਤੋਂ ਵੱਧ ਜ਼ਮੀਨ ਸਰਕਾਰ ਨੇ ਐਕਵਾਇਰ ਕਰਨੀ ਹੈ। ਜਿਵੇਂ ਹੀ glada ਨਾਲ ਜੁੜੀ ਇਸ ਯੋਜਨਾ ਦੀ ਜਾਣਕਾਰੀ ਜਨਤਕ ਹੋਈ ਤਾਂ ਇਸ ਦਾ ਵੱਡੀ ਪੱਧਰ ਉੱਤੇ ਵਿਰੋਧ ਵੀ ਸ਼ੁਰੂ ਹੋ ਗਿਆ। ਇਸ ਵਿੱਚ ludhiana ਨੇੜਲੇ ਪਿੰਡਾਂ ਤੋਂ ਇਲਾਵਾ ਜ਼ਿਆਦਾ ਪਿੰਡ ਹਲਕਾ dakha ਦੇ ਨੇ, ਕੁਝ ਹਲਕਾ ਜਗਰਾਉਂ ਦੇ ਪਿੰਡ ਵੀ ਇਸ ਵਿੱਚ ਸ਼ਾਮਲ ਕੀਤੇ ਗਏ ਨੇ। ਇਸ ਨਾਲ ਸੰਬੰਧਿਤ ਪਿੰਡਾਂ ਦੇ ਹਜ਼ਾਰਾਂ ਲੋਕਾਂ ਦੇ ਸਾਹ ਵੀ ਸੂਤੇ ਪਏ ਨੇ। ਕੁਝ ਪਿੰਡਾਂ ਨੇ ਤਾਂ ਮੀਟਿੰਗ ਕਰਕੇ ਬਕਾਇਦਾ ਵਿਰੋਧ ਵਿੱਚ ਮਤੇ ਵੀ ਪਾਸ ਕੀਤੇ ਨੇ, ਜਿਨ੍ਹਾਂ ਨਾਲ ਮੁੱਦਾ ਹੋਰ ਭਖ ਗਿਆ ਹੈ। ਸ਼੍ਰੋਮਣੀ akali dal ਦੇ ਪ੍ਰਧਾਨ sukhbir Singh badal ਨੇ ਵੀ ਇਸ ਯੋਜਨਾ ਦਾ ਵਿਰੋਧ ਕੀਤਾ ਹੈ। ਉਹਨਾਂ ਮੰਗ ਕੀਤੀ ਹੈ ਕਿ ludhiana ਦੇ 40 ਦੇ ਕਰੀਬ ਪਿੰਡਾਂ ਵਿੱਚ urban estate ਡਿਵੈਲਪ ਕਰਨ ਦੇ ਨਾਂ ਉੱਤੇ 24,311 ਏਕੜ ਜ਼ਮੀਨ ਅਕਵਾਇਰ ਕਰਨ ਦਾ ਫੈਸਲਾ ਤੁਰੰਤ ਵਾਪਸ ਲਿਆ ਜਾਵੇ। sukhbir badal ਮੁਤਾਬਕ ਇਹ ਕਦਮ ਕਿਸਾਨ ਵਿਰੋਧੀ ਹੈ, ਜਿਸ ਦਾ ਇਕਲੌਤਾ ਮਕਸਦ aam aadmi party ਦੇ ਖਜ਼ਾਨੇ ਭਰਨਾ ਹੈ। ਉਹ ਅੱਗੇ ਕਹਿੰਦੇ ਨੇ, ਇਹ ਸਕੀਮ ਪਹਿਲਾਂ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ ਫੇਲ ਹੋ ਚੁੱਕੀ ਹੈ। ਇਹ ਹੋਰ ਵੀ ਨਿੰਦਣਯੋਗ ਹੈ ਕਿ ਫੈਸਲਾ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਲਿਆ ਗਿਆ ਹੈ ਅਤੇ ਜ਼ਮੀਨ ਵੀ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਖੋਹੀ ਜਾ ਰਹੀ ਹੈ। ਹੰਬੜਾ ਨੇੜਲੇ ਪਿੰਡ ਨੂਰਪੁਰ ਬੇਟ ਵਿਖੇ ਇਲਾਕੇ ਦੇ ਵੱਡੀ ਗਿਣਤੀ ਕਿਸਾਨਾਂ ਦੀ ਇਕੱਤਰਤਾ ਹੋਈ। ਇਸ ਸਮੇਂ ਕਿਸਾਨ ਆਗੂਆਂ ਨੇ ਆਖਿਆ ਕਿ bhagwant mann ਸਰਕਾਰ ਦੇ ਕਿਸਾਨਾਂ ਦੀ ਉਪਜਾਊ ਜ਼ਮੀਨ ਨੂੰ ਹਥਿਆਉਣ ਦੇ ਮਨਸੂਬੇ ਕਦੇ ਪੂਰੇ ਨਹੀਂ ਹੋਣ ਦਿੱਤੇ ਜਾਣਗੇ। ਜਨਤਕ ਸੰਘਰਸ਼ ਵਿੱਢਣ ਤੋਂ ਇਲਾਵਾ ਮੰਤਰੀਆਂ ਅਤੇ ਵਿਧਾਇਕਾਂ ਨੂੰ ਇਹ ਲੋਕ ਅਗਲੇ ਦਿਨਾਂ ਵਿੱਚ ਰੋਸ ਪੱਤਰ ਵੀ ਦੇਣਗੇ। ਉਧਰ ਹਲਕਾ dakha ਦੇ ਵਿਧਾਇਕ ਅਤੇ ਖੁਦ ਵੱਡੇ ਕਲੋਨਾਈਜ਼ਰ manpreet Singh ayali ਨੇ ਵੀ ਇਸ ਯੋਜਨਾ ਦਾ ਡਟਵਾਂ ਵਿਰੋਧ ਕੀਤਾ ਹੈ। ਦੇਖੋ ਐਮਐਲਏ manpreet Singh ayali ਨੇ ਇਸ ਯੋਜਨਾ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਕੀ ਐਲਾਨ ਕੀਤਾ।
ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ urban estate ਬਣਾਈ ਜਾ ਰਹੀ ਆ, ਜਿਹਦੇ ਵਿੱਚ ਲੁਧਿਆਣੇ ਜ਼ਿਲ੍ਹੇ ਦਾ ਹੀ ਤਕਰੀਬਨ 22-23 ਹਜ਼ਾਰ ਕਿੱਲਾ ਜਿਹੜਾ ਜ਼ਮੀਨ ਦਾ ਐਕਵਾਇਰ ਹੋ ਰਿਹਾ। ਉਹਦੇ ਨਾਲ ਹੀ ਕੁਝ ਏਰੀਆ ਜਗਰਾਉਂ ਦੇ ਵਿੱਚ ਆ, ਕੁਝ ਮੋਗੇ ਦੇ ਵਿੱਚ ਵੀ ਆ, ਤੇ ਖਾਸ ਤੌਰ ਤੇ ਜਿਹੜਾ ਲੁਧਿਆਣੇ ਦੇ ਵਿੱਚ ਹੋ ਰਿਹਾ, ਉਹਦੇ ਵਿੱਚੋਂ ਬਹੁਤਾ ਜਿਹੜਾ ਏਰੀਆ ਉਹ ਮੇਰੇ ਹਲਕੇ ਨਾਲ ਸੰਬੰਧਿਤ ਆ, ਆਪਣੇ ਹਲਕੇ dakha ਨਾਲ ਸੰਬੰਧਿਤ ਆ। ਸੋ ਇਸ ਲਈ ਮੈਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੁਹਾਡੀ ਸਹਿਮਤੀ ਤੋਂ ਬਿਨਾਂ ਕਿਸੇ ਵੀ ਕਿਸਾਨ ਵੀਰ ਦੀ ਕੋਈ ਜ਼ਮੀਨ ਆ ਜਿਹੜੀ ਉਹ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿੱਤੀ ਜਾਊਗੀ। ਉਹਦੇ ਲਈ ਥੋੜ੍ਹੇ ਦਿਨਾਂ 'ਚ ਆਪਾਂ ਮੀਟਿੰਗ ਬੁਲਾ ਰਹੇ ਹਾਂ। ਤੁਹਾਡੇ ਸਾਰਿਆਂ ਦੇ ਨਾਲ ਵਿਚਾਰ ਕਰਕੇ, ਸਲਾਹ ਮਸ਼ਵਰਾ ਕਰਕੇ, ਜੋ ਵੀ ਲੜਾਈ ਲੜਨੀ ਪਈ, ਕੋਈ ਸੰਘਰਸ਼ ਕਰਨਾ ਪਿਆ, ਉਹ ਆਪਾਂ ਡਟ ਕੇ ਤੁਹਾਡਾ ਹਰ ਤਰ੍ਹਾਂ ਦਾ ਅਸੀਂ ਸਾਥ ਦੇਵਾਂਗੇ। ਮੈਂ ਫੇਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਕਿਸੇ ਵੀ ਕਿਸਾਨ ਵੀਰ ਦੀ ਸਹਿਮਤੀ ਤੋਂ ਬਿਨਾਂ ਕਿਸੇ ਦੀ ਵੀ ਜ਼ਮੀਨ ਆ ਜਿਹੜੀ ਕਿਸਾਨ ਦੀ, ਉਹ ਸਰਕਾਰ ਨੂੰ ਅਕਵਾਇਰ ਨਹੀਂ ਕਰਨ ਦਿੱਤੀ ਜਾਊਗੀ। ਉਹਦੇ ਲਈ ਸਾਨੂੰ ਜੋ ਵੀ ਸੰਘਰਸ਼ ਕਰਨਾ ਪਿਆ, ਜੋ ਵੀ ਲੜਾਈ ਲੜਨੀ ਪਈ, ਉਹ ਅਸੀਂ ਡਟ ਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਸੋ ਇੱਕ ਦੋ ਦਿਨਾਂ ਦੇ ਅੰਦਰ ਹੀ ਮੈਂ ਦੁਬਾਰਾ ਜਿਹੜੀ ਇੱਕ ਡੇਟ ਫਿਕਸ ਕਰਕੇ ਸਾਰੇ ਪਿੰਡਾਂ 'ਚ ਸੁਨੇਹੇ ਲਾ ਕੇ ਅਸੀਂ ਜਿਹੜੀ ਮੀਟਿੰਗ ਆ ਉਹ ਬੁਲਾ ਰਹੇ ਹਾਂ, ਤੇ ਤੁਸੀਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧੜੇਬੰਦੀਆਂ ਤੋਂ ਉੱਪਰ ਉੱਠ ਕੇ ਕਿਸਾਨਾਂ ਦੇ ਭਲੇ ਦੇ ਲਈ ਕਿ ਕਿਸਾਨਾਂ ਦਾ ਕਿਵੇਂ ਫਾਇਦਾ ਹੋ ਸਕਦਾ, ਅਸੀਂ ਇਹ ਲੜਾਈ ਜਿਹੜੀ ਲੜਨੀ ਆ।
bhagwant mann ਸਰਕਾਰ ਵਿੱਚ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਨੇ ਅਤੇ ਉਹਨਾਂ ਦੇ ਅੱਜ ਪੱਟੀ ਇਲਾਕੇ ਵਿੱਚ ਪੁਤਲੇ ਫੂਕੇ ਗਏ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਹ ਅਰਥੀ ਫੂਕ ਮੁਜ਼ਾਹਰਾ ਕਰਦੇ ਸਮੇਂ ਕੈਬਨਿਟ ਮੰਤਰੀ ਉੱਤੇ ਗੰਭੀਰ ਦੋਸ਼ ਲਾਏ। ਉਹਨਾਂ ਮੰਤਰੀ ਦਾ ਨਾਂ ਰੇਤੇ ਦੀ ਨਾਜਾਇਜ਼ ਮਾਈਨਿੰਗ ਵਿੱਚ ਵੀ ਘੜੀਸਿਆ।
ਆ ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਆ ਫੋਟੋਆਂ ਇੱਕ ਵਾਰ ਚਿਹਰੇ ਵਿਖਾ ਦਿਓ। ਇਹ ਬਦਲਾਅ ਵਾਲੇ ਚਿਹਰੇ ਆ ਜਿਹੜੇ ਬਦਲੇ ਦੇ ਤੌਰ ਤੇ ਕੰਮ ਕਰ ਰਹੇ ਆ। ਐਸ ਬੰਨ ਦੇ ਉੱਤੇ ਲਾਲਜੀਤ ਜੀ ਭੁੱਲਰ ਮੋਢੇ ਦੇ ਉੱਤੇ ਤੋੜਾ ਰੱਖ ਕੇ ਬੰਨ ਨੂੰ ਬਚਾਉਣ ਲਈ ਲੱਗੇ ਰਹੇ ਆ 2023 ਦੇ ਵਿੱਚ। ਅਸੀਂ ਅੱਜ ਛੋਟੇ ਵੀਰ ਨੂੰ ਪੁੱਛਣਾ ਚਾਹੁੰਦੇ ਆ ਵੀ ਜਦੋਂ ਹੁਣ 25 ਚ ਜਾਂ 26 ਚ ਜਦੋਂ ਵੀ ਕੁਦਰਤ ਨੇ ਫੇਰ ਇਹ ਪਾਣੀ ਲਿਆਂਦਾ ਤੇ ਆ ਬੰਨ ਟੁੱਟਾ, ਤੂੰ ਵੀਰਿਆ ਕਿਹੜੇ ਮੋਢੇ ਤੇ ਰੱਖ ਕੇ ਤੋੜਾ ਤੇ ਇੱਥੇ ਸੇਵਾ ਕਰੇਗਾ?
ਕਿਹੜੇ ਮੋਢੇ ਤੇ ਤੇਰੇ ਤੇੜਾ ਉਹ ਤੋੜਾ ਹੋਊਗਾ? ਤੇ ਜਿਹੜੇ ਇਹ bhagwant mann ਜੀ ਕਹਿ ਰਹੇ ਆਮ ਘਰ ਦਾ ਬੱਚਾ ਵਾ, ਆਮ ਘਰ ਦਾ ਬੱਚਾ, ਤੇ ਫਿਰ ਆਮ ਲੋਕਾਂ ਨੂੰ ਰੇਤਾ ਕੱਢਣ ਦਾ ਕਿਉਂ ਨਹੀਂ ਹੱਕ? ਲੁਧਿਆਣੇ ਤੋਂ ਆ ਕੇ ਚੌਧਰੀ ਇੱਥੇ ਰੇਤਾ ਤੇ ਕਿਉਂ ਕਾਬਜ ਹੋਇਆ ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ? ਐਸ ਕਰਕੇ ਸੰਗਤ ਨੂੰ ਕਹਿਣਾ ਚਾਹੁੰਦੇ ਆ ਵੀ ਜਦੋਂ ਕਿਤੇ ਹੜ੍ਹ ਆਇਆ, ਉਦੋਂ ਸਾਡੇ ਵੀਰਾਂ ਨੇ ਵੱਡੇ ਵੱਡੇ ਰੁੱਖ ਵੱਢ ਵੱਢ ਕੇ ਬੰਨ੍ਹ ਬੰਨ੍ਹਣ ਲਈ ਸੁੱਟ ਦੇਣੇ ਆ। ਅਚਾਰ ਦੀਆਂ ਕਿਸੇ ਨੇ ਪੰਡਾਂ ਲੈ ਕੇ ਤੁਰੇ ਹੋਣੇ, ਕਿਸੇ ਰਾਸ਼ਨ ਲੈ ਕੇ, ਬਿਸਕੁਟ ਰਸ ਲੈ ਕੇ ਤੁਰੇ ਹੋਣੇ ਆ, ਪਾਣੀ ਦੀਆਂ ਬੋਤਲਾਂ ਲੈ ਕੇ ਤੁਰੇ ਹੋਣੇ ਆ। ਕਿਉਂ ਨਾ ਬੰਨ੍ਹ ਬਚਾਉਣ ਵਾਸਤੇ ਹੀ ਲੜਿਆ ਜਾਵੇ? ਅੱਜ ਲੋੜਵੰਦੀ ਆ ਬੰਨ੍ਹ ਬਚਾਉਣ ਦੀ ਕਿ ਨਹੀਂ ਲੋੜ ਬਚਾਉਣ ਦੀ? ਇਹ ਗੱਲ ਜਿਹੜੀ ਉਹ ਸਾਫ਼ ਤੌਰ ਤੇ ਦੱਸ ਦਿਓ ਜੇ ਕਮੈਂਟਾਂ ਦੇ ਵਿੱਚ। ਔਰ ਸਾਰੇ ਲੋਕਾਂ ਨੂੰ ਅਪੀਲ ਵਾ ਵੀ ਪ੍ਰੋਗਰਾਮ ਬਣ ਗਿਆ, 20 ਤਰੀਕ ਨੂੰ ਡੀਐਸਪੀ ਪੱਟੀ ਧਰਨਾ ਲੱਗੂਗਾ। ਹਜ਼ਾਰਾਂ ਦੀ ਗਿਣਤੀ ਵਿੱਚ ਮਾਵਾਂ, ਭੈਣਾਂ ਤੇ ਸੰਗਤਾਂ ਟਰਾਲੀਆਂ ਤੇ ਚੜ੍ਹ ਕੇ ਜਾਣਗੀਆਂ। ਉਸ ਤੋਂ ਬਾਅਦ ਜੇ ਨਹੀਂ, ਜਿਹੜਿਆਂ ਗੁੰਡਿਆਂ ਨੇ ਉਦਣ ਸਾਡੇ ਬਜ਼ੁਰਗਾਂ ਦੇ ਉੱਤੇ ਵਾਰ ਕੀਤੇ ਆ, ਖਿੱਚਾ ਧੋਈ ਕੀਤੀ ਆ, ਉਹਨਾਂ ਤੇ ਪਰਚੇ ਦਰਜ ਕਰਕੇ ਰਿਟ ਨਹੀਂ ਪਈ ਜਾਂਦੀ, ਤੇ ਫਿਰ 21 ਨੂੰ ਡੀਸੀ ਤੇ ਐਸਪੀ ਦਫ਼ਤਰ ਤਰਨਤਾਰਨ ਨਾ ਸਾਡੇ ਤੋਂ ਦਫ਼ਤਰ ਬਚਾ ਸਕਣਗੇ, ਘੇਰਾਂਗੇ, ਤੇ ਨਾ ਸਾਡੇ ਤੋਂ ਰੋਡ ਬਚਾ ਸਕਣਗੇ। bhagwant mann ਜੀ, ਲਾਲਜੀਤ ਭੁੱਲਰ ਜੀ, ਤੁਹਾਡੇ ਪਾਲੇ 'ਚ ਗੇਂਦ ਵਾ ਅਜੇ ਵੀ ਮੌਕਾ ਜੇ ਸਮਝੋ। ਸਰਕਾਰਾਂ ਹੁੰਦੀਆਂ ਲੋਕਾਂ ਦੀਆਂ ਚੁਣੀਆਂ, ਲੋਕਾਂ ਲਈ ਕੰਮ ਕਰਨਾ ਹੁੰਦਾ। ਤੁਸੀਂ ਲੋਕਾਂ ਤੋਂ ਵੋਟਾਂ ਲੈ ਕੇ ਕਾਰਪੋਰੇਟਰਾਂ ਲਈ ਕੰਮ ਕਰ ਰਹੇ ਜੇ, ਰੇਤਾ ਚੋਰਾਂ ਲਈ ਕੰਮ ਕਰ ਰਹੇ ਜੇ। ਇੱਕੋ ਏਮ ਤੁਹਾਡਾ ਰਹਿ ਗਿਆ ਵੀ ਰੇਤਾ ਚੋਰੀ ਕਿਵੇਂ ਕਰਾਉਣੀ ਤੇ ਭਾਰਤ ਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਲੋਕਾਂ ਤੋਂ ਕਿਵੇਂ ਖੋਹ ਕੇ ਆਪਣੇ ਆਕਾਵਾਂ ਨੂੰ ਦੇਣੀਆਂ। ਪਰ ਇਹ ਪੰਜਾਬ ਦੇ ਲੋਕ ਵਾ, ਇਸ ਧਰਤੀ ਦੇ ਲੋਕਾਂ ਨੇ ਕਦੀ ਵੀ ਕਿਸੇ ਅਬਦਾਲੀ ਦੀ, ਕਿਸੇ ਦੁਰਾਨੀ ਦੀ, ਕਿਸੇ ਔਰੰਗਜ਼ੇਬ ਦੀ ਕਦੀ ਟੈ ਨਹੀਂ ਮੰਨੀ। ਹਮੇਸ਼ਾ ਹੀ ਅੜ ਕੇ ਰਹੇ ਆ, ਛਾਤੀਆਂ ਡਾਹ ਕੇ ਆਪਣੀਆਂ ਛਾਤੀਆਂ 'ਚ ਖੰਜਰ ਖਾਧੇ ਆ ਤੇ ਅੱਜ ਵੀ ਉਹਨਾਂ ਦਾ ਹੀ ਖੂਨ ਤਿਆਰ ਬਰ ਤਿਆਰ ਵਾ। ਸੋ ਅਸੀਂ ਕਹਿੰਦੇ ਆ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਲੜਨ ਵਾਲੇ ਲੋਕ ਵਾਂ। ਜਿੰਨੇ ਮਰਜ਼ੀ ਜੇਲ੍ਹਾਂ ਦੇ ਬੂਹੇ ਖੋਲ੍ਹ ਲਿਓ, ਜੋ ਕਰਨਾ ਕਰ ਲਿਓ। ਰੇਤ ਦੀ ਖੱਡ ਗੈਰ ਕਾਨੂੰਨੀ ਸੀ, ਗੈਰ ਕਾਨੂੰਨੀ ਹੈ ਤੇ ਗੈਰ ਕਾਨੂੰਨੀ ਰਹੇਗੀ। 19 ਮਹੀਨਿਆਂ ਦੇ ਵਿੱਚ ਇੱਕ ਵੀ ਡਾਕੂਮੈਂਟ ਲੀਗਲ ਪੇਸ਼ ਨਹੀਂ ਕਰ ਸਕੇ। ਇੱਥੋਂ ਦੁਨੀਆ ਦੇ ਲੋਕੋ ਇਹ ਸਮਝ ਲਓ ਵੀ ਸਰਕਾਰ ਕੇਂਦਰ ਦੀ ਹੋਵੇ, ਪੰਜਾਬ ਦੀ ਹੋਵੇ, ਕਾਰਪੋਰੇਟਰਾਂ ਤੇ ਚੋਰਾਂ ਦੇ ਹੱਕ 'ਚ ਕਿਵੇਂ ਖੜੀ ਆ। ਸੋ ਅੱਜ ਇਹ ਪੁਤਲਾ ਫੂਕ ਮੁਹਿੰਮ ਪਿੰਡ ਪਿੰਡ ਪੂਰੇ ਹਲਕੇ ਦੇ ਵਿੱਚ ਕਰਾਂਗੇ। ਪੰਜਾਬ ਦੇ ਵਿੱਚ ਜ਼ੋਨ ਪੱਧਰ ਤੇ ਪੁਤਲੇ ਫੂਕੇ ਜਾਣਗੇ। ਸੋ ਆਹ ਜਿਹੜੇ ਉਹ ਯੋਧੇ ਆ ਜਿਨ੍ਹਾਂ ਨੂੰ 15 ਤਰੀਕ ਨੂੰ ਡਾਂਗਾਂ ਨਾਲ ਨਵਾਜਿਆ ਸੀ, ਅੱਜ ਫੇਰ ਖੜੇ ਆ।